ਲੇਬਰ ਚੌਂਕ ਦੇ ਵਿੱਚ ਖੜੇ ਇਹਨਾਂ ਮਜ਼ਦੂਰਾਂ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਤਾਂ ਇਹਨਾਂ ਮਜ਼ਦੂਰਾਂ ਦਾ ਇਹ ਕਹਿਣਾ ਹੈ ਕਿ ਲੇਬਰ ਚੌਂਕ ਦੇ ਵਿੱਚ ਦਿਹਾੜੀ ਦੇ ਲਈ ਖੜੇ ਸਨ ਕਿ ਇਸੇ ਦਰਮਿਆਨ ਅ, ਸਿਵਲ ਵਰਦੀ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਜਿਨ੍ਹਾਂ ਇਹਨਾਂ ਤੇ ਡੰਡਿਆਂ ਦੀ ਬਰਸਾਤ ਕਰ ਦਿੱਤੀ ਹੈ, ਜਿਸ ਦੇ ਵਿੱਚ ਕਈ ਮਜ਼ਦੂਰ ਅ, ਜ਼ਖਮੀ ਹੋ ਗਏ ਨੇ। ਤੇ ਇਹਨਾਂ ਮਜ਼ਦੂਰਾਂ ਨੇ ਇਲਜ਼ਾਮ ਲਗਾਇਆ ਕਿ ਇੱਥੇ ਕੁਝ ਲੋਕ ਨਸ਼ਾ ਵੇਚਦੇ ਨੇ, ਪਰ ਪੁਲਿਸ ਦੇ ਵੱਲੋਂ ਉਹਨਾਂ ਨਸ਼ਾ ਵੇਚਣ ਵਾਲਿਆਂ ਦੀ ਥਾਂ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਦੀ ਕੁੱਟਮਾਰ ਕਰ ਦਿੱਤੀ ਗਈ ਹੈ। ਦਰਅਸਲ ਮਜ਼ਦੂਰਾਂ ਦੇ ਵਿੱਚ ਕਾਫੀ ਰੋਸ ਹੈ। ਉਸ ਤੋਂ ਬਾਅਦ ਇਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਅਸੀਂ ਵਿਧਾਇਕ ਨੂੰ ਮਿਲਣ ਆਏ ਹਾਂ ਕਿ ਸਾਨੂੰ ਇੱਥੋਂ ਨਾ ਹਟਾਇਆ ਜਾਵੇ, ਪੁਲਿਸ ਸਾਨੂੰ ਇੱਥੋਂ ਜ਼ਬਰਦਸਤੀ ਦੂਜੀ ਥਾਂ ਤੇ ਜਾਣ ਦੇ ਲਈ ਕਹਿ ਰਹੀ ਹੈ ਤੇ ਕਾਰਵਾਈ ਦੀ ਗੱਲ ਵੀ ਆਖ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਬਠਿੰਡਾ ਦੇ ਲੇਬਰ ਚੌਂਕ ਦਾ ਇਹ ਮਾਮਲਾ, ਜਿੱਥੇ ਦਿਹਾੜੀਦਾਰ ਮਜ਼ਦੂਰ ਜਿਹੜੇ ਨੇ ਉਹ ਲੇਬਰ ਚੌਂਕ ਦੇ ਵਿੱਚ ਖੜੇ ਹੁੰਦੇ ਨੇ, ਤਾਂ ਇਹਨਾਂ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉੱਥੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਡੰਡਿਆਂ ਦੇ ਨਾਲ ਇਹਨਾਂ ਅ, ਦੀ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇੱਥੇ ਹੀ ਦੱਸ ਦਈਏ ਕਿ ਜਦ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਨਸ਼ਾ ਵੇਚਦੇ ਨੇ ਤੇ ਨਸ਼ੇ ਦਾ ਸੇਵਨ ਵੀ ਕਰਦੇ ਨੇ। ਸਿਰਫ ਅਜਿਹੇ ਲੋਕ ਜੋ ਕਿ ਨਸ਼ਾ ਵੇਚਦੇ ਨੇ, ਨਸ਼ਿਆਂ ਦੇ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ, ਸਿਰਫ ਉਹਨਾਂ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਸਿਵਲ ਵਰਦੀ ਦੇ ਵਿੱਚ ਉਸ ਦਿਨ ਉੱਥੇ ਪੁਲਿਸ ਮੁਲਾਜ਼ਮ ਜ਼ਰੂਰ ਗਏ ਸਨ, ਪਰ ਕਾਰਵਾਈ ਸਿਰਫ ਉਹਨਾਂ ਲੋਕਾਂ ਤੇ ਹੋਈ ਹੈ ਜੋ ਨਸ਼ੇ ਦੇ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਤਾਂ ਇਸ ਮਾਮਲੇ ਦੇ ਵਿੱਚ ਮਜ਼ਦੂਰ ਇਲਜ਼ਾਮ ਲਗਾ ਰਹੇ ਨੇ, ਉਧਰ ਪੁਲਿਸ ਅਧਿਕਾਰੀ ਦਾ ਬਿਆਨ ਵੀ ਸਾਹਮਣੇ ਆ ਚੁੱਕਿਆ ਹੈ।
ਜਗਦੇਵ, ਅ, ਕੀ ਗੱਲ ਹੋਈ ਹੈ?
गल कुछ नहीं हुई है जी, मैं तो पौने नौ बजे गए थे।
हाँ। अच्छा।
साइकिल के मैं वहाँ खड़ाए, पीछे से आ गए जनाब, बस दे सोटी दे सोटी।
हाँ। हाँ।
मैंने कहा जनाब मेरे कसूर क्या है?
हाँ।
कहता आप जब मार दिया है तीन चार सोटी, फिर कहता साइकिल आगे ले जा।
हम्म। हम्म।
मैंने कहा ये बात तो पहले भी बोल सकते थे आप, हम साइकिल आगे ले जाते।
हम्म। हम्म।
जब मार दिए है फिर कहते आप साइकिल ले जा आगे।
क्यों ਕੁੱਟਿਆ ਤੁਸੀਂ?
कुछ कोई बात ही नहीं है।
क्या काम करते हो?
दिहाड़ी करता हूँ।
कहाँ खड़े थे आप?
कहाँ खड़े थे?
गोल्डी की कुल लेबर चौक से।
लेबर च- अच्छा।
पहुँचे ही थे।
अच्छा।
साइकिल जैसे स्टैंड लगाए हैं वैसे ही बस पीछे से आगे।
हाँ। क्यों मार रहे थे आपको?
अब वही तो मैंने भी समझ में नहीं आ रहा है क्यों मेरे मार रहे हैं, और के भी मारे हैं।
कितने जाने को मारा?
अब देखिए इतना तो मैं बता नहीं सकता हूँ जी कितने जने के, लेकिन कूटा जरूर है, लेकिन
अच्छा।
आप कहाँ पे आए हो?
मेरे जरूर ज़्यादा बजी है।
इधर इधर।
ਮੈਂ ਨਾਮ ਮੇਰਾ ਮਹੇਸ਼ ਹੈ ਜੀ।
हाँ।
ਮੇਛੀ ਦੇ ਨਾਂ ਤੋਂ ਉੱਥੇ ਮੈਂ ਚਾਹ ਦਾ ਅੱਡਾ ਜੀ ਮੇਰਾ।
हाँ।
ਸ਼ਕਤੀ ਕੰਪਲੈਕਸ ਬਣੀ ਨਹੀਂ ਸੀ ਜੀ, ਉਹ ਜਦੋਂ ਚਰਨਜੀਤ ਲਾਲ ਜੀ ਹੁੰਦੇ ਸੀਗੇ ਜੀ ਵਿਧਾਇਕ, ਉਦੋਂ ਸ਼ਕਤੀ ਕੰਪਲੈਕਸ ਬਣਿਆ ਸੀ।
हम्म।
ਜਦੋਂ ਸਾਰੀਆਂ ਦੁਕਾਨਾਂ ਬਣੀਆਂ, ਸਾਰੀ ਮਾਰਕੀਟ ਬਣੀ ਹੈ। ਮੈਂ ਕੋਈ ਨਸ਼ਾ ਨਹੀਂ ਕਰਦਾ ਸਰ, ਮੇਰਾ ਡੋਪ ਟੈਸਟ ਕੀਤਾ ਜਾਵੇ।
ਹਾਂ।
ਮੇਰੇ ਅੱਜ ਮੈਂ ਭੁੱਖਾ, ਮੇਰੇ ਐਸਐਚਓ ਸਾਹਿਬ ਨੇ ਮੇਰਾ ਅੱਡਾ ਬੰਦ ਕਰਾਤਾ ਜੀ ਮੇਰਾ।
ਰੋਕ।
ਮੈਂ ਦੁੱਧ ਵਾਪਸ ਲੈ ਕੇ ਆਇਆ ਜੀ, ਸਿਲੰਡਰ ਸਾਰਾ ਮੈਂ ਉੱਥੇ ਭੁੱਖਾ ਜੀ। ਮੈਂ ਅੱਜ ਆਹ ਦੇਖੋ ਮੈਂ ਇੱਥੇ ਖੜਾ ਜੀ, ਇੱਕ ਲੇਬਰ ਵਾਲਾ ਬੰਦਾ ਬੇਦਾਗ, ਨਾਲੇ ਪੁਲਿਸ ਵਾਲਿਆਂ ਨੂੰ ਮੈਂ ਦੱਸਦਾ ਰਿਹਾ ਵੀ ਉਹ ਨਸ਼ਾ ਵੇਚਦਾ ਹੈ।
ਹੂੰ।
ਮੇਰਾ ਮੂੰਹ ਪੂਰਬ ਕੰਨੀ ਹੁੰਦਾ ਜੀ, ਮੈਨੂੰ ਉਸ ਤਰ੍ਹਾਂ ਟਾਈਮ ਚੱਕਣ ਦੀ ਗੱਲ ਨਹੀਂ, ਮੇਰੇ ਪਿੱਛੇ ਕਾਪੇ ਮਾਰ ਜਾਣ। ਮੈਂ ਪੁਲਿਸ ਵਾਲਿਆਂ ਨੂੰ ਇਹ ਵੀ ਆਖਿਆ, ਮੈਨੂੰ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਕਾਪਿਆਂ ਤੋਂ ਡਰ ਨਹੀਂ ਹੈ, ਲੇਕਿਨ ਮੈਂ ਨਸ਼ਿਆਂ ਦੇ ਵਿਰੁੱਧ ਹਾਂ। ਲੇਕਿਨ ਅੱਜ ਨਸ਼ਿਆਂ ਦੇ ਵਿਰੁੱਧ ਪੁਲਿਸ ਵਾਲਿਆਂ ਨੂੰ ਬੰਦਿਆਂ ਨੂੰ ਚੁਕਵਾਉਣ ਦੇ ਬਾਵਜੂਦ ਵੀ ਅੱਜ ਮੇਰਾ ਇਹ ਹਾਲ ਹੈ ਮੇਛੇ ਦਾ ਜੀ, ਗੋਲਡ ਕੀਤੇ।
ਦੁੱਧ ਲੈਤਾ ਸੀ ਤੁਸੀਂ? ਦੁੱਧ ਰੋਜ਼
ਦੁੱਧ ਲਿੱਤਾ ਸੀ, ਮੇਰਾ ਦੁੱਧ ਸਾਰਾ ਖਰਾਬ ਚਲਿਆ ਗਿਆ ਜੀ। ਮੈਂ ਮੈਨੂੰ ਕਹਿੰਦੇ ਅੱਡਾ ਬੰਦ ਕਰ। ਮੈਂ ਕਿਹਾ ਸਰ, ਮੈਨੂੰ ਇਹ ਤਾਂ ਦੱਸੋ, ਮੈਂ ਮਾਰਕੀਟ 'ਚ ਚਾਹ ਤਾਂ ਵੇਚ ਸਕਦਾ। ਕਹਿੰਦਾ ਤੂੰ ਲੇਬਰ ਨੂੰ ਚਾਹ ਨਹੀਂ ਦੇਣੀ। ਮੈਂ ਕਿਹਾ ਜੀ ਸਾਰਾ ਲੇਬਰ ਨਸ਼ਾ ਨਹੀਂ ਕਰਦਾ, ਨਸ਼ੇ ਕਰਦੇ ਆ ਪੰਦਰਾਂ ਵੀਹ ਬੰਦੇ ਔਰ ਢਾਈ ਸੌ ਬੰਦਾ, ਤਿੰਨ ਸੌ ਬੰਦਾ, ਜਿਹੜਾ ਪੰਜ ਚਾਰ ਸੌ ਬੰਦਾ ਲੇਬਰ ਵਾਲਾ ਸਾਰਾ ਦੁਖੀ ਹੁੰਦਾ ਜੀ। ਮੇਰੇ ਤੋਂ ਚਾਹ ਪੀਂਦੇ ਜੀ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ, ਇਹਨਾਂ ਨੂੰ ਪਤਾ।
ਤੁਸੀਂ ਦੱਸਿਆ ਵੀ ਇਹ ਪਹਿਲਾਂ ਵੀ ਆਹ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ?
ਦੱਸਿਆ ਜੀ, ਮੈਂ ਚੁਕਵਾਏ ਵੀ ਇਹ ਜੀ ਬੰਦੇ ਮੇਛੀ ਨੇ। ਇਹ ਡਰਦੇ ਆ ਲੇਬਰ ਵਾਲੇ, ਪਰ ਮੈਂ ਨਹੀਂ ਡਰਦਾ, ਮੈਂ ਨਿੱਡਰ ਬੰਦਾ ਜੀ। ਨਾ ਮੇਛੀ ਕਹਿੰਦਾ, ਸਾਰੇ ਲੇਬਰ ਵਾਲੇ ਨੂੰ ਪਤਾ ਜੀ। ਉਸ ਗੋਲ ਡਿੱਗੀ ਦੇ ਉੱਪਰ ਸਾਰੀ ਮਾਰਕੀਟ ਨੂੰ ਪਤਾ, ਵਿਜੇ ਪ੍ਰੈਸ ਬਾਊ ਜੀ, ਉਹਨਾਂ ਨੂੰ ਵੀ ਪਤਾ ਜੀ।
ਜਦੋਂ ਤੁਸੀਂ- ਜਦੋਂ ਤੁਸੀਂ ਪੁਲਿਸ ਨੂੰ ਦੱਸਿਆ ਵੀ ਆਹ ਬੰਦੇ ਕਰਦੇ ਆ, ਚੱਕੇ ਪੁਲਿਸ ਨੇ ਉਹ ਬੰਦੇ?
ਪੁਲਿਸ ਨੇ ਚੱਕੇ ਵੀ।
ਹਾਂ, ਫਿਰ?
ਠੀਕ ਹੈ ਜੀ, ਕਈ ਬੰਦੇ ਦੀ ਤਲਾਸ਼ੀ, ਦਸ ਬੰਦੇ ਦੀ ਤਲਾਸ਼ੀ ਜੀ ਬੰਦੇ ਨੂੰ, ਲੇਕਿਨ ਉਹਨਾਂ ਨੇ ਚੱਕੇ ਚੱਕ ਕੇ ਲੈ ਗਏ, ਕੁੱਟਮਾਰ ਕੀਤੀ ਉਹਨਾਂ ਤੋਂ, ਪੈ- ਜੋ ਕੁਝ ਵੀ ਕੀਤਾ ਇਹ ਨਹੀਂ ਪਤਾ ਵੀ ਉਹਨਾਂ ਨੂੰ ਤੋਂ ਪੈਸੇ ਖੋਏ, ਉੱਥੇ ਜਮ੍ਹਾਂ ਕਰਵਾਏ, ਅਗਲੇ ਦਿਨ ਫੇਰ ਆ ਕੇ ਤੀਸਰੇ ਦਿਨ ਫੇਰ ਨਸ਼ਾ ਵੇਚ ਰਹੇ ਜੀ।
ਫਿਰ ਤੀਜੇ ਦਿਨ ਨਸ਼ਾ
ਫਿਰ ਤੀਸਰੇ ਦਿਨ ਵੇਚਦਾ। ਮੇਰਾ ਕੀ ਕਸੂਰ ਹੈ ਜੀ? ਮੇਰੇ ਤੋਂ ਚਾਹ ਲੈ ਕੇ ਆ ਗਏ। ਮੈਂ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਆਖਿਆ ਸੀਗਾ ਵੀ ਤੂੰ ਚਾਹ ਲੈ ਕੇ ਨਾ ਨਾਲ ਦੇ ਨਾਲ ਤੋਰ ਦਿਆ ਕਰ। ਮੈਂ ਕਿਹਾ ਠੀਕ ਹੈ ਸਰ, ਤੁਸੀਂ ਮੇਰੇ ਪੁਲਿਸ ਪੁਲਿਸ ਪ੍ਰਸ਼ਾਸਨ ਅਗਰ ਮੇਰੇ ਨਾਲ ਹੈ ਤਾਂ ਮੈਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਹੈ। ਮੈਂ ਇਸ ਤਰ੍ਹਾਂ ਕਰਨ ਦੇ ਬਾਵਜੂਦ ਵੀ ਅੱਜ ਤੁਸੀਂ ਮੇਰੇ ਨਾਲ ਤਾਂ ਕੋਈ ਨਾ ਧੱਕਾ ਹੋਇਆ।
ਕਿੰਨੇ ਸਾਲਾਂ ਤੋਂ ਬੈਠੇ ਹੋ ਤੁਸੀਂ ਇੱਥੇ?
ਮੈਂ ਉੱਥੇ ਘੱਟੋ ਘੱਟ ਇੱਕੀ ਬਾਈ ਸਾਲ ਹੋ ਗਏ ਮਾਰਕੀਟ ਬੰਨੇ ਨੂੰ। ਸ਼ਕਤੀ ਕੰਪਲੈਕਸ ਦੀ ਮੈਂ ਸੇਵਾ ਕਰਦਾ ਉਹਨਾਂ ਦੀ ਸਾਰੀ ਮਾਰਕੀਟ ਨੂੰ, ਔਰ ਪੂਰਾ ਫੁੱਲ ਇੱਕ ਸੌ ਪੰਜਾਹ ਪਰਸੈਂਟ ਮੈਂ ਵੈਸ਼ਨੂੰ ਬੰਦਾ ਹਾਂ ਜੀ।
ਨਹੀਂ, ਤੁਹਾਡੇ ਤੁਸੀਂ ਦੁਕਾਨਾਂ ਤੇ ਵੀ ਚਾਹ ਦਿੰਦੇ ਹੋ, ਦੁਕਾਨਦਾਰ ਖੜੇ ਨਹੀਂ ਗੇ?
ਦੁਕਾਨਾਂ ਤੇ ਚਾਹ ਮੇਰੀ ਪੱਕੀ ਜਾਂਦੀ ਹੈ ਜੀ।
ਖੜੇ ਨਹੀਂ ਦੁਕਾਨਦਾਰ ਤੁਹਾਡੇ ਨਾਲ?
ਦੁਕਾਨਦਾਰ ਕਹਿਣ ਨੂੰ ਤਿਆਰ ਹੈ ਜੀ ਸਾਰੇ।
ਹਾਂ।
ਵਿਜੇ ਪ੍ਰੈਸ ਬਾਊ ਜੀ, ਉਹਨਾਂ ਨੇ ਬਥੇਰੇ ਮੁਲਾਜ਼ਮਾਂ ਨੂੰ ਆਖਿਆ ਵੀ ਇਹ ਬੰਦਾ ਜਿੱਤੇ ਤੁਸੀਂ ਇੱਥੇ ਖੜੇ ਹੋ, ਇਸ ਤੇ ਸ਼ੱਕ ਨਾ ਕਰੋ, ਇਹ ਬੰਦਾ ਬਹੁਤ ਹੀ ਵਧੀਆ ਬੰਦਾ ਹੈ।
ਹਾਂ।
ਵਧੀਆ ਤੋਂ ਵਧੀਆ ਬੰਦਾ ਕਿਹਾ ਜੀ, ਉਹਨਾਂ ਨੇ ਤਾਰੀਫ ਕੀਤੀ ਹੈ, ਪਰ ਕੋਈ ਨਾ ਕੋਈ ਨਵਾਂ ਮੁਲਾਜ਼ਮ ਆ ਜਾਂਦਾ, ਹਾਂ ਕਾਕਾ, ਹਾਂ ਕਾਕਾ।
ਚੰਨਾ ਜੀ।
ਕੀ ਗੱਲ ਹੋਈ ਹੈਗੀ?
ਗੱਲ ਜੀ ਕੁਛ ਨਹੀਂ ਹੋਈ ਜੀ, ਬਸ ਸਵੇਰੇ ਆਏ ਆ ਦਸ ਬਾਰਾਂ ਜਾਣੇ ਪੁਲਿਸ ਵਾਲੇ ਸਿਵਲ ਵਰਦੀ 'ਚ ਤੇ ਆਉਣ ਸਾਰ ਡੰਡੇ ਭਰਾਉਣ ਲੱਗ ਗਏ।
ਜਿਹੜੇ ਤਾਂ ਪੱਕੇ ਖਾਂਦੇ ਆ ਜੀ ਉਹਨਾਂ ਠੀਕ ਹੈ ਜੀ, ਉਹ ਵਿਚਾਰੇ ਉਹਨਾਂ ਨੂੰ
ਕੀ ਕਾਰਨ ਕੀ ਹੈ? ਕੀ ਕੀ ਗੱਲ?
ਕਾਰਨ ਬਸ ਉਹ ਕਹਿੰਦੇ ਆ ਬਈ ਤੁਸੀਂ ਇੱਥੇ ਬਸ ਚੌਂਕ ਛੱਡ ਦਿਓ।
ਕਿਉਂ ਛੱਡ?
ਬਈ ਇੱਥੇ ਸਕੂਲ ਆ, ਤੁਸੀਂ ਚੌਂਕ ਛੱਡ ਦਿਓ। ਇੱਥੇ ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਆਉਂਦੇ ਨੂੰ, ਵੀ ਅਸੀਂ ਜਾਈਏ ਕਿੱਧਰ ਆ?
ਹਾਂ।
ਉਹ ਕਹਿੰਦੇ ਹਨੂਮਾਨ ਚੌਂਕ ਕੋਲ ਵਗ ਜਾਓ, ਉੱਥੇ ਕੌਣ ਖੜਨ ਦੇਊਗਾ।
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਹੈ?
ਕੁੱਟਮਾਰ ਤਾਂ ਵੀਹ ਪੱਚੀ ਜਾਣਿਆਂ ਨਾਲ ਕੀਤੀ ਹੈ, ਜਿਹੜੇ ਅੱਧੇ ਬੰਦੇ ਘਰੇ ਵਗ ਗਏ, ਇੱਕ ਬੰਦਾ ਹਸਪਤਾਲ ਵਗ ਗਿਆ ਮੈਨੂੰ ਲੱਗਦਾ।
ਅੱਛਾ।
ਉਹਦੇ ਹੱਥ ਟੁੱਟ ਗਿਆ।
ਕਿਉਂਕਿ ਕਿਉਂਕਿ ਇਹਨਾਂ ਨੂੰ
ਪਹਿਲੋਂ ਵੀ ਉਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਡੰਡਾ ਮਾਰਿਆ ਸੀ, ਮੇਰੀ ਉਂਗਲ ਟੁੱਟ ਗਈ ਸੀਗੀ।
ਜਾਂ ਕੋਈ ਹੋਰ ਕੋਈ ਉਸ ਅੱਡੇ ਤੇ ਹੀ ਆ ਕੇ।
ਸਰ, ਕੱਲ੍ਹ ਲੇਬਰ ਚੌਂਕ 'ਚ ਇੱਕ ਲੇਬਰ ਵਾਲਿਆਂ ਨੇ ਕਿਹਾ ਵੀ ਇੱਥੇ ਪੁਲਿਸ ਵੱਲੋਂ ਸਾਡੇ ਤੇ ਰੇਡ ਕੀਤੀ ਗਈ ਹੈ ਤੇ ਹਟਾਇਆ ਜਾਂਦਾ, ਜਦੋਂ ਕਿ ਅਸੀਂ ਲੇਬਰ ਦਾ ਕੰਮ ਕਰਦੇ ਹਾਂ।
ਅ, ਪੰਜਾਬ ਪੁਲਿਸ ਵੱਲੋਂ, ਡਿਸਟ੍ਰਿਕਟ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈਗੀ, ਉਹਦੇ ਰਿਗਾਰਡਿੰਗ ਜਿਹੜਾ ਗੋਲ ਡਿੱਗੀ ਦੇ ਉੱਪਰ ਕਾਫੀ ਸਾਰੀ ਜਿਹੜੀ ਹੈ ਲੇਬਰ ਕਾਫੀ ਸਮੇਂ ਤੋਂ ਜਿਹੜੀ ਹੈ ਇਕੱਠੀ ਹੁੰਦੀ ਹੈਗੀ। ਉੱਥੋਂ ਜਿਹੜੇ ਦੁਕਾਨਦਾਰ ਹੈ, ਉੱਥੋਂ ਜਿਹੜੇ ਦੁ- ਰਹਿਣ ਵਾਲੇ ਜਿਹੜੇ ਦੁਕਾਨਦਾਰ ਨੇ, ਦੁਕਾਨਾਂ ਚਲਾਉਂਦੇ ਆ, ਜਾਂ ਉੱਥੋਂ ਦੇ ਜਿਹੜੇ ਰਾਹਗੀਰ ਲੰਘਦੇ ਆ, ਉਹਦੇ ਨਾਲ ਇੱਕ ਗਰਲ ਸਕੂਲ ਹੈਗਾ ਗਾ, ਜਿੱਥੋਂ ਸਾਨੂੰ ਬਹੁਤ ਸਾਰੀਆਂ ਕੰਪਲੇਂਟਸ, ਫੋਨ ਆਉਂਦੇ ਸੀ ਵੀ ਜਿਹੜੇ ਸਵੇਰੇ ਇੱਥੇ ਜਦੋਂ ਲੇਬਰ ਚੌਂਕ ਦੇ ਵਿੱਚ ਲੇਬਰ ਇਕੱਠੀ ਹੁੰਦੀ ਆ ਤਾਂ ਬਹੁਤ ਸਾਰੇ ਜਿਹੜੇ ਉੱਥੇ ਲੋਕ ਨੇ ਉਹ ਇੱਥੇ ਆ ਕੇ ਜਿਹੜੇ ਨਸ਼ੇ ਦੇ ਕੈਪਸੂਲ ਵਗੈਰਾ ਇੱਥੇ ਵੇਚਦੇ ਹੈਗੇ ਆ। ਇਹ ਕਾਫੀ ਸਾਨੂੰ ਅ, ਬਰਬਲੀ ਜਿਹੜੀਆਂ ਸੀਗੀਆਂ ਕੰਪਲੇਂਟਸ ਵੀ ਆਈਆਂ ਸੀਗੀਆਂ ਤੇ ਫੋਨ ਦੇ ਉੱਪਰ ਵੀ ਸਾਡੇ ਕੋਲ ਕਾਲਸ ਆਉਂਦੀਆਂ ਸੀ ਵੀ ਇੱਥੇ ਰੌਲਾ ਪੈ ਰਿਹਾ, ਇੱਥੇ ਲੜ ਰਹੇ ਹੈਗੇ। ਇਸ ਤਰ੍ਹਾਂ ਸਾਡੀਆਂ ਕੰਪਲੇਂਟਸ ਆਉਣ ਤੋਂ ਬਾਅਦ ਕੱਲ ਅਸੀਂ ਉੱਥੇ ਇੱਕ ਨਸ਼ੇ ਦੇ ਅਗੇਂਸਟ ਜਿਹੜੀ ਸੀ ਡਰਾਈਵ ਚਲਾਈ ਸੀ, ਜਿਹਦੇ ਵਿੱਚ ਅਸੀਂ ਅ, ਸਾਡੇ ਜਿਹੜੀ ਮੁਲਾਜ਼ਮ ਸੀਗੇ ਉਹਨਾਂ ਨੂੰ ਸਿਵਲ ਵਰਦੀ ਦੇ ਵਿੱਚ ਕਰਾ ਕੇ ਪਿੱਛੇ ਬੈਕਅਪ ਜਿਹੜਾ ਵਰਦੀ ਵਾਲਾ ਰੱਖਿਆ ਗਿਆ ਸੀ। ਤਾਂ ਉੱਥੋਂ ਅਸੀਂ ਜਿਹੜੇ ਸੀ ਕੈਪਸੂਲ ਵੇਚਣ ਵਾਲੇ ਜਿਹੜੇ ਸੀ ਪੰਜ ਵਿਅਕਤੀ ਉੱਥੋਂ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਕੋਲੋਂ ਅਸੀਂ ਦੋ ਅ, ਦੋ ਸੌ ਦਸ ਜਿਹੜੇ ਹੈਗੇ ਪ੍ਰੈਗਾ ਦੇ ਕੈਪਸੂਲ ਰਿਕਵਰ ਕਰਕੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਉੱਥੇ ਨਾ ਬੰਦੇ ਹੈਗੇ ਕੁਛ, ਉਹ ਕਹਿੰਦੇ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਪੰਤਾਲੀ ਪੰਜਾਹ ਪੰਜਾਹ ਸਾਲਾਂ ਦੇ ਉੱਥੇ ਖੜੇ ਹੈਗੇ, ਨਸ਼ੇ ਕੋਈ ਹੋਰ ਵੇਚਦਾ ਹੈਗਾ, ਕਾਰਵਾਈ ਸਾਡੇ ਤੇ ਕਰਤੀ, ਦੱਸਿਆ ਗਿਆ ਨਹੀਂਗਾ, ਡਾਂਗਾ ਫੇਰਤੀਆਂ ਸਾਡੇ।
ਦੇਖੋ, ਜਿਹੜੇ ਨਸ਼ੇ ਦੇ ਕੈਪਸੂਲ ਜਿਨ੍ਹਾਂ ਕੋਲੋਂ ਰਿਕਵਰ ਹੋਏ ਆ, ਜੋ ਵੇਚਦੇ ਸੀਗੇ, ਉਹਨਾਂ ਤੇ ਹੀ ਅਸੀਂ ਕਾਰਵਾਈ ਕੀਤੀ ਹੈਗੀ। ਹੋਰ ਅਸੀਂ ਕਿਸੇ ਨੂੰ ਉੱਥੇ ਕੁਝ ਨਹੀਂ ਕਿਹਾ। ਜਿਹੜੀ ਉਹਨਾਂ ਦੀ ਜਗ੍ਹਾ ਦੀ ਗੱਲ ਹੈਗੀ ਆ, ਉਹਦੇ ਰਿਗਾਰਡਿੰਗ ਅਸੀਂ ਜਿਹੜੀ ਹੈ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ।
ਸਰ, ਇੱਕ ਕੱਲ ਲੇਬਰ ਵਾਲਾ ਰੋ ਰਿਹਾ ਸੀ, ਕਹਿੰਦਾ ਮੈਂ ਨਸ਼ੇ ਵਾਲਾ ਇੱਕ ਫੜਾਇਆ ਸੀ ਜਿਹੜਾ ਇੱਥੇ ਵੇਚਦਾ ਸੀ ਸਾਡੇ ਵਿੱਚ, ਫੜਾਤਾ ਸੀਗਾ, ਆਪਾਂ ਪੰਦਰਾਂ ਮਿੰਟ ਬਾਅਦ ਛੱਡਤਾ ਪੁਲਿਸ ਨੇ। ਉਹ ਤੋਂ ਬਾਅਦ ਆ ਕੇ ਮੈਨੂੰ ਕੁੱਟਿਆ ਕਹਿੰਦਾ ਉਹ ਬੰਦੇ ਨੇ।
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਨਸ਼ੇ ਵਾਲਾ ਸਾਨੂੰ ਕੋਈ ਫੜਾਉਂਦਾ ਗਿਆ, ਅਸੀਂ ਉਹ ਤੇ ਕਾਰਵਾਈ ਨਹੀਂ ਕਰਦੇ। ਅਸੀਂ ਜੇਕਰ ਕੋਈ ਸਾਨੂੰ ਨਸ਼ੇ ਵਾਲਾ ਫੜਾਇਆ ਹੋਏਗਾ ਤਾਂ ਉਸ ਦੇ ਉੱਪਰ ਕਾਰਵਾਈ ਜ਼ਰੂਰ ਕੀਤੀ ਹੋਏਗੀ।